ਸਤਿ ਸ਼੍ਰੀ ਅਕਾਲ ਜੀ। ਮੈਂ ਜਗਜੀਤ ਸਿੰਘ, ਪੰਜਾਬੀ ਮਾਸਟਰ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕਪੂਰਥਲਾ ਤੋਂ। ਪਿਆਰੇ ਵਿਦਿਆਰਥੀਓ, ਅੱਜ ਦਾ ਜੋ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ, ਉਸ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਕਾਫੀ ਮੁਸ਼ਕਲ ਆਉਂਦੀ ਹੈ। ਵਿਸ਼ਾ ਹੈ ਅਣਡਿੱਠਾ ਪੈਰਾ। ਅਣਡਿੱਠਾ ਪੈਰਾ ਵਾਰਤਕ ਦਾ ਇੱਕ ਅਜਿਹਾ ਬੰਦ ਹੁੰਦਾ ਹੈ ਜਿਹੜਾ ਵਿਦਿਆਰਥੀ ਨੇ ਪਹਿਲਾਂ ਪੜ੍ਹਿਆ ਨਹੀਂ ਹੁੰਦਾ। ਹੁਣ ਜਿਹੜੀ ਚੀਜ਼ ਪਹਿਲੋਂ ਪੜ੍ਹੀ ਨਹੀਂ, ਉਸ ਸੰਬੰਧਿਤ ਪ੍ਰਸ਼ਨਾਂ ਦੇ ਉੱਤਰ ਦੇਣਾ ਕਾਫੀ ਮੁਸ਼ਕਲ ਪੈਦਾ ਕਰ ਦਿੰਦਾ ਹੈ ਤੇ ਅੱਜ ਆਪਾਂ ਇਸੇ ਮੁਸ਼ਕਲ ਦਾ ਹੱਲ ਲੱਭਣ ਜਾ ਰਹੇ ਹਾਂ। ਚਰਚਾ ਕਰਦੇ ਹਾਂ ਕਿ ਅਣਡਿੱਠਾ ਪੈਰਾ ਤੋਂ ਭਾਵ ਉਸ ਪੈਰੇ ਤੋਂ ਹੈ ਜੋ ਪ੍ਰੀਖਿਆ ਵਿੱਚ ਪਾਠਕ੍ਰਮ ਵਿੱਚ ਨਿਯਤ ਪਾਠ ਪੁਸਤਕਾਂ ਤੋਂ ਬਾਹਰ ਦਿੱਤਾ ਜਾਂਦਾ ਹੈ। ਪ੍ਰੀਖਿਆ ਵਿੱਚ ਅਣਡਿੱਠੇ ਪੈਰੇ ਦਾ ਪ੍ਰਸ਼ਨ ਇਸ ਲਈ ਦਿੱਤਾ ਜਾਂਦਾ ਹੈ ਤਾਂ ਜੋ ਵਿਦਿਆਰਥੀਆਂ ਦੀ ਕਿਸੇ ਵੀ ਰਚਨਾ ਦੇ ਅਰਥ ਗ੍ਰਹਿਣ ਕਰਨ ਦੀ ਯੋਗਤਾ ਨੂੰ ਪਰਖਿਆ ਜਾ ਸਕੇ। ਇਸ ਲਈ ਪੈਰਾ ਦੇ ਕੇ ਉਸ ਬਾਰੇ ਕੁਝ ਪ੍ਰਸ਼ਨ ਪੁੱਛੇ ਜਾਂਦੇ ਹਨ। ਅਣਡਿੱਠੇ ਪੈਰੇ ਦੇ ਪ੍ਰਸ਼ਨ ਨੂੰ ਹੱਲ ਕਰਨ ਸੰਬੰਧੀ ਕੋਈ ਨਿਸ਼ਚਿਤ ਨਿਯਮ ਨਹੀਂ ਦਿੱਤੇ ਜਾ ਸਕਦੇ। ਲੋੜ ਕੇਵਲ ਉਸ ਪੈਰੇ ਨੂੰ ਧਿਆਨ ਨਾਲ ਪੜ੍ਹ ਕੇ ਜਾਂ ਜੇ ਜ਼ਰੂਰਤ ਹੋਵੇ ਤਾਂ ਇੱਕ ਤੋਂ ਵਧੇਰੇ ਵਾਰ ਪੜ੍ਹ ਕੇ ਉਸ ਦੇ ਭਾਵ ਨੂੰ ਚੰਗੀ ਤਰ੍ਹਾਂ ਸਮਝਣ ਦੀ ਹੈ। ਪੈਰੇ ਦੇ ਅੰਤ ਵਿੱਚ ਦਿੱਤੇ ਪ੍ਰਸ਼ਨ ਉਸ ਪੈਰੇ ਬਾਰੇ ਹੁੰਦੇ ਹਨ। ਇਹਨਾਂ ਰਾਹੀਂ ਪ੍ਰੀਖਿਅਕ ਪ੍ਰੀਖਿਆਰਥੀ ਦੀ ਪੈਰੇ ਬਾਰੇ ਸਮਝ ਨੂੰ ਪਰਖਦਾ ਹੈ। ਜ਼ਰੂਰੀ ਨਹੀਂ ਹੈ ਕਿ ਹਰ ਪ੍ਰਸ਼ਨ ਦਾ ਉੱਤਰ ਪੈਰੇ ਵਿੱਚ ਬਣਿਆ ਬਣਾਇਆ ਲੱਭ ਪਏ। ਥੋੜ੍ਹੇ ਜਿਹੇ ਯਤਨ ਨਾਲ ਕਿਸੇ ਵੀ ਪ੍ਰਸ਼ਨ ਦਾ ਉੱਤਰ ਪੈਰੇ ਅਨੁਸਾਰ ਆਪਣੇ ਸ਼ਬਦਾਂ ਵਿੱਚ ਦਿੱਤਾ ਜਾ ਸਕਦਾ ਹੈ। ਹੁਣ ਆਪਾਂ ਦੇਖਿਆ ਬਈ ਕਿ ਜੇ ਇੱਕ ਪੈਰਾ ਦਿੱਤਾ ਵਾ ਕਿ ਜ਼ਰੂਰੀ ਨਹੀਂ ਕਿ ਸਾਨੂੰ ਫਟਾਫਟ ਉਹਦੇ ਆਨਸਰ ਲੱਭ ਜਾਣ ਜਾਂ ਸਿੱਧੇ ਤੌਰ 'ਤੇ ਉਸ ਪੈਰੇ ਦੇ ਵਿੱਚ ਆਨਸਰ ਦਿੱਤੇ ਹੋਣ। ਪਹਿਲੋਂ ਸਾਨੂੰ ਪ੍ਰਸ਼ਨ ਨੂੰ ਸਮਝਣਾ ਪਵੇਗਾ, ਫਿਰ ਸਾਨੂੰ ਪੈਰੇ ਨੂੰ ਸਮਝਣਾ ਪਵੇਗਾ, ਤਾਂ ਹੀ ਸਾਨੂੰ ਸਹੀ ਉੱਤਰ ਮਿਲ ਸਕਦਾ। ਹੁਣ ਅਸੀਂ ਇਹ ਵੀ ਪੜ੍ਹਿਆ ਕਿ ਇਹਦੇ ਲਈ ਕੋਈ ਨਿਸ਼ਚਿਤ ਨਿਯਮ ਨਹੀਂ ਦਿੱਤੇ ਕਿ ਹਾਂ ਜੀ, ਅਣਡਿੱਠੇ ਪੈਰੇ ਨੂੰ ਇਸੇ ਤਰੀਕੇ ਦੇ ਨਾਲ ਹੀ ਹੱਲ ਕੀਤਾ ਜਾ ਸਕਦਾ ਹੈ। ਪਰ ਫਿਰ ਵੀ ਆਪਾਂ ਇੱਕ ਨੁਕਤਾ ਹੈ ਜਿਸ 'ਤੇ ਚਰਚਾ ਕਰਦੇ ਹਾਂ ਕਿ ਵੀ ਅਣਡਿੱਠੇ ਪੈਰੇ ਵਿੱਚ ਦਿੱਤੇ ਪ੍ਰਸ਼ਨਾਂ ਦੇ ਹੱਲ ਲਈ ਸਾਨੂੰ ਸਭ ਤੋਂ ਪਹਿਲਾਂ ਪ੍ਰਸ਼ਨਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ ਹੈ। ਜਦੋਂ ਅਸੀਂ ਪ੍ਰਸ਼ਨਾਂ ਨੂੰ ਚੰਗੀ ਤਰ੍ਹਾਂ ਪੜ੍ਹ ਲੈਂਦੇ ਹਾਂ, ਉਸ ਤੋਂ ਬਾਅਦ ਪੈਰਾ ਪੜ੍ਹਨਾ ਸ਼ੁਰੂ ਕਰਦੇ ਹਾਂ, ਤਾਂ ਸਾਨੂੰ ਸਾਰੇ ਪ੍ਰਸ਼ਨਾਂ ਦੇ ਹੱਲ ਫਟਾਫਟ ਮਿਲਣੇ ਸ਼ੁਰੂ ਹੋ ਜਾਂਦੇ ਹਨ।
ਆਓ ਇੱਕ ਉਦਾਹਰਣ ਦੇਖਦੇ ਹਾਂ ਤੇ ਸਮਝਦੇ ਹਾਂ ਕਿ ਕਿਵੇਂ ਅਣਡਿੱਠੇ ਪੈਰੇ ਦੇ ਪ੍ਰਸ਼ਨਾਂ ਨੂੰ ਹੱਲ ਕੀਤਾ ਜਾ ਸਕਦਾ ਹੈ। ਤੇ ਆਪਾਂ ਨੁਕਤੇ ਵੱਲ ਚੱਲਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪ੍ਰਸ਼ਨ ਪੜ੍ਹਾਂਗੇ। ਪਹਿਲਾ ਪ੍ਰਸ਼ਨ ਹੈ ਕਿ ਕਿਵੇਂ ਪਤਾ ਲੱਗਦਾ ਹੈ ਕਿ ਕਿਸੇ ਆਦਮੀ ਨੂੰ ਆਪਣਾ ਕੰਮ ਪਸੰਦ ਹੈ ਜਾਂ ਨਹੀਂ? ਦੂਜਾ ਪ੍ਰਸ਼ਨ, ਕੋਈ ਕੰਮ ਆਦਮੀ ਲਈ ਬੋਝ ਕਦੋਂ ਬਣਦਾ ਹੈ? ਤੀਜਾ ਪ੍ਰਸ਼ਨ ਹੈ, ਕੰਮ ਕਰਨਾ ਕਿਉਂ ਜ਼ਰੂਰੀ ਹੈ? ਚੌਥਾ ਪ੍ਰਸ਼ਨ, ਸ਼ਿਕਾਇਤ ਕੌਣ ਕਰਦੇ ਹਨ? ਹੁਣ ਅਸੀਂ ਚਾਰੇ ਪ੍ਰਸ਼ਨ ਪੜ੍ਹ ਲਏ ਹਨ। ਆਪਾਂ ਹੁਣ ਪੈਰੇ ਨੂੰ ਪੜ੍ਹਦੇ ਹਾਂ। ਕਿਸੇ ਆਦਮੀ ਕੋਲੋਂ ਪੁੱਛਣਾ ਜ਼ਰੂਰੀ ਨਹੀਂ ਕਿ ਆਪਣੇ ਕੰਮ ਨੂੰ ਪਸੰਦ ਕਰਦਾ ਹੈ ਕਿ ਨਹੀਂ। ਉਸ ਦੇ ਕੰਮ ਕਰਨ ਦੇ ਤਰੀਕੇ ਅਤੇ ਸ਼ੌਕ ਤੋਂ ਸਭ ਕੁਝ ਪਤਾ ਲੱਗ ਸਕਦਾ ਹੈ। ਜੇ ਉਹ ਆਪਣਾ ਕੰਮ ਬੁੜ-ਬੁੜ ਕਰਦਾ ਹੋਇਆ ਗੁਲਾਮਾਂ ਦੀ ਤਰ੍ਹਾਂ ਕਰਦਾ ਹੈ, ਤਾਂ ਉਸ ਨੂੰ ਕੰਮ ਕਰਨ ਵਿੱਚ ਖੁਸ਼ੀ ਕਿਵੇਂ ਮਿਲੇਗੀ? ਬਹੁਤ ਸਾਰੇ ਲੋਕ ਕੰਮ ਦੀ ਇੱਜ਼ਤ ਨਹੀਂ ਕਰਦੇ। ਉਹ ਕੰਮ ਨੂੰ ਕੇਵਲ ਰੋਟੀ ਅਤੇ ਕੱਪੜੇ ਲਈ ਪੈਸਾ ਕਮਾਉਣ ਦਾ ਸਾਧਨ ਸਮਝਦੇ ਹਨ। ਉਹਨਾਂ ਨੂੰ ਕੰਮ ਬੋਝ ਜਾਪਦਾ ਹੈ। ਉਹ ਹਰ ਵੇਲੇ ਸ਼ਿਕਾਇਤਾਂ ਕਰਦੇ ਰਹਿੰਦੇ ਹਨ। ਕਿਸੇ ਕੰਮ ਨੂੰ ਦਿਲ ਨਾਲ ਨਾ ਕਰਨਾ ਆਪਣੇ ਆਪ ਨੂੰ ਨੀਵਾਂ ਕਰਨਾ ਹੈ। ਆਪਣੀ ਰੋਟੀ ਕਮਾਉਣੀ ਜਾਂ ਮਜ਼ਦੂਰੀ ਕਰਨੀ ਹੀ ਕਾਫੀ ਨਹੀਂ, ਕੰਮ ਕਰਕੇ ਆਪਣੀ ਜ਼ਿੰਦਗੀ ਬਣਾਉਣੀ ਇਸ ਤੋਂ ਜ਼ਿਆਦਾ ਜ਼ਰੂਰੀ ਹੈ। ਹੁਣ ਆਪਾਂ ਪੈਰੇ ਨੂੰ ਪੜ੍ਹਿਆ, ਵਾਚਿਆ, ਸਮਝਿਆ ਤੇ ਇਹਦੇ ਵਿੱਚ ਜੇ ਆਪਾਂ ਗੌਰ ਕਰੀਏ ਤੇ ਕੰਮ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ ਕਿ ਕੰਮ ਕਿਉਂ ਕਰਨਾ ਚਾਹੀਦਾ, ਕੀ ਹੁੰਦਾ ਕੰਮ, ਕਿਵੇਂ ਹੁੰਦਾ ਤੇ ਕੰਮ ਕਰਕੇ ਸਾਨੂੰ ਕੀ ਕੁਝ ਮਿਲ ਸਕਦਾ ਹੈ। ਆਪਾਂ ਪਹਿਲੋਂ ਪ੍ਰਸ਼ਨ ਪੜ੍ਹੇ ਸੀ, ਫਿਰ ਪੈਰੇ ਨੂੰ ਪੜ੍ਹਿਆ। ਪੈਰੇ ਦੇ ਵਿੱਚ ਅਸੀਂ ਪੜ੍ਹਿਆ ਕਿ ਕੰਮ ਬਾਰੇ ਦੱਸਿਆ ਗਿਆ ਹੈ। ਹੁਣ ਦੁਬਾਰਾ ਆਪਾਂ ਪਹਿਲੇ ਪ੍ਰਸ਼ਨ ਤੇ ਆਉਂਦੇ ਹਾਂ ਕਿ ਕਿਵੇਂ ਪਤਾ ਲੱਗ ਸਕਦਾ ਹੈ ਕਿ ਕਿਸੇ ਆਦਮੀ ਨੂੰ ਆਪਣਾ ਕੰਮ ਪਸੰਦ ਹੈ ਜਾਂ ਨਹੀਂ। ਤੇ ਪੈਰੇ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਕਿ ਕਿਸੇ ਆਦਮੀ ਕੋਲੋਂ ਪੁੱਛਣਾ ਜ਼ਰੂਰੀ ਨਹੀਂ ਕਿ ਉਹਨੂੰ ਕੰਮ ਪਸੰਦ ਹੈ ਕਿ ਨਹੀਂ, ਉਸ ਦੇ ਕੰਮ ਕਰਨ ਦੇ ਤਰੀਕੇ ਅਤੇ ਸ਼ੌਕ ਤੋਂ ਸਭ ਕੁਝ ਪਤਾ ਲੱਗ ਸਕਦਾ ਹੈ। ਇਹਦਾ ਮਤਲਬ ਪਹਿਲੇ ਪ੍ਰਸ਼ਨ ਦਾ ਆਨਸਰ ਕੀ ਹੈ ਜੀ? ਕਿ ਕਿਸੇ ਆਦਮੀ ਦੇ ਕੰਮ ਕਰਨ ਦੇ ਢੰਗ ਤੇ ਸ਼ੌਕ ਤੋਂ ਪਤਾ ਲੱਗ ਜਾਂਦਾ ਹੈ ਕਿ ਉਸ ਨੂੰ ਆਪਣਾ ਕੰਮ ਪਸੰਦ ਹੈ ਜਾਂ ਨਹੀਂ। ਸਾਡਾ ਦੂਜਾ ਪ੍ਰਸ਼ਨ ਸੀ ਕਿ ਕੋਈ ਕੰਮ ਆਦਮੀ ਲਈ ਕਦੋਂ ਬੋਝ ਬਣਦਾ ਹੈ?
ਪੈਰੇ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਜਦੋਂ ਕੋਈ ਆਦਮੀ ਸ਼ੌਕ ਨਾਲ ਕੰਮ ਨਹੀਂ ਕਰਦਾ, ਤਦ ਉਹ ਉਸ ਲਈ ਬੋਝ ਬਣ ਜਾਂਦਾ ਹੈ। ਪ੍ਰਸ਼ਨ ਨੰਬਰ 3, ਕੰਮ ਕਰਨਾ ਕਿਉਂ ਜ਼ਰੂਰੀ ਹੈ? ਹੁਣ ਆਪਾਂ ਦੇਖੋ, ਸਾਰੇ ਕੰਮ ਕਰਦੇ ਹਾਂ ਕਿ ਕਮਾਈ ਦੇ ਲਈ, ਕਿ ਅਸੀਂ ਚੰਗਾ ਕੰਮ ਕਰਾਂਗੇ, ਚੰਗੀ ਕਮਾਈ ਹੋਵੇਗੀ, ਸੋਹਣੇ ਕੱਪੜੇ ਲਵਾਂਗੇ, ਆਪਣੀ ਸਹੂਲਤ ਲਈ ਵੰਨ ਸੁਵੰਨੀਆਂ ਚੀਜ਼ਾਂ ਖਰੀਦਾਂਗੇ। ਪਰ ਕੰਮ ਕਰਨਾ ਸਿਰਫ ਰੋਟੀ ਕਮਾਉਣਾ ਜਾਂ ਕੱਪੜੇ ਲੈ ਲੈਣ ਤੱਕ ਨਹੀਂ। ਕੰਮ ਕਰਨਾ ਇਸ ਲਈ ਜ਼ਰੂਰੀ ਹੈ ਕਿ ਇਹਦੇ ਨਾਲ ਅਸੀਂ ਆਪਣੀ ਜ਼ਿੰਦਗੀ ਬਣਾਉਂਦੇ ਹਾਂ। ਅੱਗੇ ਸਾਡੇ ਕੋਲ ਪ੍ਰਸ਼ਨ ਸੀਗਾ ਕਿ ਸ਼ਿਕਾਇਤ ਕੌਣ ਕਰਦੇ ਹਨ? ਆਪਾਂ ਦੇਖਦੇ ਹਾਂ ਵੀ ਕਿ ਜਿਹਨੂੰ ਕੋਈ ਚੀਜ਼ ਪਸੰਦ ਨਹੀਂ ਹੁੰਦੀ, ਉਹਦੇ ਵਿੱਚ ਉਣਤਾਈਆਂ ਲੱਭਣੀਆਂ ਸ਼ੁਰੂ ਕਰ ਦਿੰਦਾ। ਇਸੇ ਤਰੀਕੇ ਦੇ ਨਾਲ ਜਿਹੜੇ ਆਪਣੇ ਕੰਮ ਨੂੰ ਦਿਲ ਲਾ ਕੇ ਨਹੀਂ ਕਰਦੇ, ਉਹਨਾਂ ਨੂੰ ਆਪਣਾ ਕੰਮ ਬੋਝ ਜਾਪਦਾ ਹੈ ਤਾਂ ਉਹ ਕੰਮ ਬਾਰੇ ਸ਼ਿਕਾਇਤਾਂ ਕਰਦੇ ਹਨ। ਸੋ ਆਪਾਂ ਇਸ ਪੈਰੇ ਨੂੰ ਪੜ੍ਹਿਆ, ਪ੍ਰਸ਼ਨਾਂ ਨੂੰ ਪੜ੍ਹਿਆ ਤੇ ਬੜੀ ਆਸਾਨੀ ਦੇ ਨਾਲ ਸਾਨੂੰ ਪ੍ਰਸ਼ਨਾਂ ਦੇ ਉੱਤਰ ਮਿਲ ਗਏ। ਆਓ ਆਪਾਂ ਇੱਕ ਹੋਰ ਪੈਰੇ ਨੂੰ ਉਦਾਹਰਣ ਵਜੋਂ ਪੜ੍ਹਦੇ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਫਿਰ ਦੁਬਾਰਾ ਪਹਿਲੋਂ ਪ੍ਰਸ਼ਨ ਪੜ੍ਹਾਂਗੇ ਤੇ ਫਿਰ ਉਹਨਾਂ ਦੇ ਉੱਤਰ ਉਸ ਪੈਰੇ ਚੋਂ ਲੱਭਾਂਗੇ। ਪ੍ਰਸ਼ਨ ਹੈ ਕਿ ਵਿੱਦਿਆ ਕਿਸ ਤਰ੍ਹਾਂ ਦੀ ਕੁੰਜੀ ਹੈ? ਸਮਾਜਿਕ ਸਮੱਸਿਆਵਾਂ ਕਿਹੜੀਆਂ ਹਨ? ਉਹ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਕਰਕੇ ਸਮਾਜਿਕ ਸਮੱਸਿਆਵਾਂ ਫੈਲੀਆਂ ਹੋਈਆਂ ਹਨ? ਕਿਹੋ ਜਿਹੀ ਵਿੱਦਿਆ ਸਮਾਜਿਕ ਸਮੱਸਿਆਵਾਂ ਨੂੰ ਸੁਲਝਾਉਣ ਲਈ ਸਫਲ ਨਹੀਂ ਹੋਈ? ਵਿੱਦਿਆ ਪ੍ਰਣਾਲੀ ਨੂੰ ਕਿਸ ਤਰ੍ਹਾਂ ਦਾ ਬਣਾਉਣ ਦੀ ਜ਼ਰੂਰਤ ਹੈ? ਇਹ ਸਾਡੇ ਕੋਲ ਪੰਜ ਪ੍ਰਸ਼ਨ ਨੇ। ਹੋ ਸਕਦਾ ਸਾਨੂੰ ਹੂ ਬਹੂ ਇਹਨਾਂ ਦੇ ਆਨਸਰ ਪੈਰੇ ਚੋਂ ਮਿਲ ਵੀ ਜਾਣ ਤੇ ਹੋ ਸਕਦਾ ਸਾਨੂੰ ਹੂ ਬਹੂ ਆਨਸਰ ਨਾ ਮਿਲਣ। ਕੁਝ ਸਮਝ ਕੇ ਉਹਨਾਂ ਦੇ ਉੱਤਰ ਅਸੀਂ ਖੁਦ ਬਣਾਉਣੇ ਹਨ। ਆਓ ਹੁਣ ਪੈਰਾ ਪੜ੍ਹਦੇ ਹਾਂ। ਅਜਿਹੀ ਕੋਈ ਸਮੱਸਿਆ ਨਹੀਂ ਜਿਹੜੀ ਵਿੱਦਿਆ ਦੁਆਰਾ ਸੁਲਝਾਈ ਨਾ ਜਾ ਸਕੇ। ਵਿੱਦਿਆ ਇੱਕ ਅਜਿਹੀ ਕੁੰਜੀ ਹੈ ਜੋ ਹਰ ਮੁਸ਼ਕਲ ਰੂਪੀ ਜੰਦਰੇ ਨੂੰ ਖੋਲ੍ਹ ਸਕਦੀ ਹੈ। ਪਰ ਇਹ ਤਾਂ ਹੀ ਸੰਭਵ ਹੈ ਜੇਕਰ ਅਸੀਂ ਠੀਕ ਢੰਗ ਦੀ ਵਿੱਦਿਆ ਪ੍ਰਾਪਤ ਕਰੀਏ। ਜਿਹੜੀ ਸਿੱਖਿਆ ਵੇਲੇ ਦੇ ਸਮਾਜ ਨਾਲੋਂ ਟੁੱਟੀ ਹੋਵੇਗੀ, ਉਹ ਸਾਡਾ ਭਲਾ ਨਹੀਂ ਕਰ ਸਕਦੀ। ਭਾਵ ਕਿ ਲੋੜੀਂਦੀ, ਉਸ ਸਮੇਂ ਦੀ ਲੋੜੀਂਦੀ ਸਿੱਖਿਆ। ਆਪਾਂ ਵਰਤਮਾਨ ਦੀ ਗੱਲ ਕਰੀਏ, ਹੁਣ ਵਰਤਮਾਨ 'ਚ ਸਾਨੂੰ ਜਿਹੋ ਜਿਹੀ ਸਿੱਖਿਆ ਚਾਹੀਦੀ, ਜੇ ਸਾਨੂੰ ਇਹੋ ਜਿਹੀ ਸਿੱਖਿਆ ਹੀ ਨਹੀਂ ਮਿਲੂਗੀ ਤੇ ਉਹ ਸਾਡਾ ਭਲਾ ਨਹੀਂ ਕਰ ਸਕੇਗੀ। ਸਮਾਜਿਕ ਬੁਰਾਈਆਂ ਦੂਰ ਕਰਨ ਲਈ ਵੀ ਠੀਕ ਢੰਗ ਵਾਲੀ ਸਿੱਖਿਆ ਹੀ ਕੰਮ ਆਉਂਦੀ ਹੈ।
ਸਿੱਖਿਆ ਵਿਸ਼ਾਲ ਅਤੇ ਸਰਬੱਤ ਦੇ ਭਲੇ ਲਈ ਹੀ ਹੋਵੇ। ਸਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਇਹੋ ਜਿਹੀਆਂ ਹਨ ਜੋ ਕੇਵਲ ਅਗਿਆਨਤਾ ਅਤੇ ਅਨਪੜ੍ਹਤਾ ਕਾਰਨ ਹੀ ਹਨ, ਜਿਵੇਂ ਛੂਤ-ਛਾਤ, ਇਸਤਰੀ ਦੀ ਦਸ਼ਾ, ਬਾਲ ਵਿਆਹ, ਭਰੂਣ ਹੱਤਿਆ ਅਤੇ ਵੱਧ ਰਹੀ ਆਬਾਦੀ ਦੀਆਂ ਸਮੱਸਿਆਵਾਂ ਕੁਝ ਅਜਿਹੀਆਂ ਹਨ ਜੋ ਅੰਧ ਵਿਸ਼ਵਾਸ ਕਰਕੇ ਹੀ ਚੱਲੀਆਂ ਆਉਂਦੀਆਂ ਹਨ। ਅਸੀਂ ਵੇਖ ਰਹੇ ਹਾਂ ਕਿ ਜਿਵੇਂ ਜਿਵੇਂ ਵਿੱਦਿਆ ਦਾ ਚਾਨਣ ਵੱਧ ਰਿਹਾ ਹੈ, ਇਹ ਬਿਮਾਰੀਆਂ ਤਿਵੇਂ ਤਿਵੇਂ ਘਟਦੀਆਂ ਜਾ ਰਹੀਆਂ ਹਨ। ਜਿਹੜੀਆਂ ਥਾਵਾਂ 'ਤੇ ਵਿੱਦਿਆ ਸੰਕੀਰਣ ਅਤੇ ਗਲਤ ਢੰਗ ਦੀ ਹੈ, ਉੱਥੇ ਉਹ ਸਮੱਸਿਆਵਾਂ ਨੂੰ ਸੁਲਝਾਉਣ ਵਿੱਚ ਸਫਲ ਨਹੀਂ ਹੋ ਸਕੀ। ਇਸ ਲਈ ਜ਼ਰੂਰੀ ਹੈ ਕਿ ਅਸੀਂ ਆਪਣੀ ਸਿੱਖਿਆ ਪ੍ਰਣਾਲੀ ਨੂੰ ਸਮਾਜਕ, ਆਰਥਿਕ ਅਤੇ ਸੱਭਿਆਚਾਰਕ ਅਤੇ ਸੰਬੰਧਿਤ ਵਾਤਾਵਰਣ ਨਾਲ ਜੋੜਨ ਲਈ ਯਤਨਸ਼ੀਲ ਹੋਈਏ। ਇਸ ਪੈਰੇ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਇਹਦੇ ਵਿੱਚ ਦੇਖੋ ਵਿੱਦਿਆ ਦੀ ਗੱਲ ਕੀਤੀ ਗਈ ਹੈ, ਸਮਾਜਿਕ ਬੁਰਿਆਈਆਂ ਦੀ ਗੱਲ ਕੀਤੀ ਹੈ ਤੇ ਕਿਹੋ ਜਿਹੀ ਵਿੱਦਿਆ ਹੋਣੀ ਚਾਹੀਦੀ ਹੈ, ਇਸ ਸੰਬੰਧੀ ਗੱਲ ਕੀਤੀ ਹੈ। ਹੁਣ ਜਦੋਂ ਅਸੀਂ ਸਭ ਤੋਂ ਪਹਿਲੇ ਪ੍ਰਸ਼ਨ ਵੱਲ ਵੇਖਦੇ ਹਾਂ, ਵਿੱਦਿਆ ਕਿਸ ਤਰ੍ਹਾਂ ਦੀ ਕੁੰਜੀ ਹੈ, ਤੇ ਇਹਦਾ ਆਨਸਰ ਹੈ ਜੀ ਕਿ ਵਿੱਦਿਆ ਅਜਿਹੀ ਕੁੰਜੀ ਹੈ ਜੋ ਹਰ ਮੁਸ਼ਕਲ ਰੂਪੀ ਜਿੰਦਰੇ ਨੂੰ ਖੋਲ੍ਹ ਸਕਦੀ ਹੈ। ਪ੍ਰਸ਼ਨ ਨੰਬਰ 2 ਸਾਡੇ ਕੋਲ ਆਇਆ, ਸਮਾਜਿਕ ਸਮੱਸਿਆਵਾਂ ਕਿਹੜੀਆਂ ਹਨ? ਪੈਰੇ 'ਚ ਆਪਾਂ ਪੜ੍ਹਦੇ ਪਏ ਹਾਂ ਸਮਾਜਿਕ ਸਮੱਸਿਆਵਾਂ ਕਿਹੜੀਆਂ ਕਿਹੜੀਆਂ ਹਨ ਕਿ ਛੂਤ-ਛਾਤ, ਇਸਤਰੀ ਦੀ ਭੈੜੀ ਦਸ਼ਾ, ਬਾਲ ਵਿਆਹ, ਭਰੂਣ ਹੱਤਿਆ ਤੇ ਆਬਾਦੀ ਦਾ ਵਾਧਾ, ਇਹੀ ਸਮਾਜਿਕ ਸਮੱਸਿਆਵਾਂ ਹਨ। ਪ੍ਰਸ਼ਨ ਨੰਬਰ 3 ਸੀ ਕਿ ਉਹ ਕਿਹੜੀਆਂ ਗੱਲਾਂ ਹਨ ਜਿਨ੍ਹਾਂ ਕਰਕੇ ਸਮਾਜਿਕ ਸਮੱਸਿਆਵਾਂ ਫੈਲੀਆਂ ਹੋਈਆਂ ਹਨ। ਅਸੀਂ ਪੈਰੇ ਦੇ ਵਿੱਚ ਦੇਖਿਆ ਕਿ ਸਮਾਜਿਕ ਸਮੱਸਿਆਵਾਂ ਦੇ ਫੈਲਣ ਦਾ ਕਾਰਨ ਕੀ ਹੈ? ਅਗਿਆਨਤਾ, ਅਨਪੜ੍ਹਤਾ ਤੇ ਅੰਧ ਵਿਸ਼ਵਾਸ, ਉਹੀ ਸਾਡਾ ਜਵਾਬ ਹੈ। ਪ੍ਰਸ਼ਨ ਨੰਬਰ 4, ਕਿਹੋ ਜਿਹੀ ਵਿੱਦਿਆ ਸਮਾਜਿਕ ਸਮੱਸਿਆਵਾਂ ਨੂੰ ਸੁਲਝਾਉਣ ਲਈ ਸਫਲ ਨਹੀਂ ਹੋਈ? ਉਹ ਕਹਿੰਦੇ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਕਿ ਜੇ ਉਸ ਵਰਤਮਾਨ ਸਮੇਂ ਨਾਲ ਰਿਲੇਟਡ ਐਜੂਕੇਸ਼ਨ ਨਹੀਂ ਹੈ, ਪੜ੍ਹਾਈ ਨਹੀਂ ਹੈ, ਤਾਂ ਉਹ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਕਰ ਸਕਦੀ। ਤੇ ਆਨਸਰ ਹੈ ਗਲਤ ਢੰਗ ਦੀ ਤੇ ਸੰਕੀਰਣ ਵਿੱਦਿਆ ਸਾਡੀਆਂ ਸਮੱਸਿਆਵਾਂ ਨੂੰ ਸੁਲਝਾਉਣ ਵਿੱਚ ਸਫਲ ਨਹੀਂ ਹੋ ਸਕੀ। ਪ੍ਰਸ਼ਨ ਨੰਬਰ 5, ਵਿੱਦਿਆ ਪ੍ਰਣਾਲੀ ਨੂੰ ਕਿਸ ਤਰ੍ਹਾਂ ਦਾ ਬਣਾਉਣ ਦੀ ਜ਼ਰੂਰਤ ਹੈ? ਪੈਰੇ ਦੇ ਅੰਤ ਦੇ ਵਿੱਚ ਆਪਾਂ ਪੜ੍ਹਦੇ ਹਾਂ ਕਿ ਵਿੱਦਿਆ ਪ੍ਰਣਾਲੀ ਨੂੰ ਸਮਾਜਿਕ, ਆਰਥਿਕ, ਸੱਭਿਆਚਾਰਕ ਤੇ ਸੰਬੰਧਿਤ ਵਾਤਾਵਰਣ ਦੇ ਅਨੁਕੂਲ ਬਣਾਉਣ ਦੀ ਜ਼ਰੂਰਤ ਹੈ। ਸੋ ਇੱਥੇ ਮੈਂ ਇੱਕ ਵਾਰ ਦੁਬਾਰਾ ਉਹੀ ਚਰਚਾ ਕਰਨ ਜਾ ਰਿਹਾ ਕਿ ਪੈਰੇ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹਨਾ, ਸਮਝਣਾ, ਪ੍ਰਸ਼ਨਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ, ਸਮਝਣਾ। ਜਦੋਂ ਅਸੀਂ ਪ੍ਰਸ਼ਨਾਂ ਨੂੰ ਸਮਝ ਗਏ ਤਾਂ ਅਸੀਂ ਫਟਾਫਟ ਸਾਰੇ ਉੱਤਰ ਉਸੇ ਪੈਰੇ ਦੇ ਵਿੱਚੋਂ ਲੱਭ ਲਵਾਂਗੇ। 10ਵੀਂ ਜਮਾਤ ਦੇ ਵਿਦਿਆਰਥੀਆਂ ਦੇ ਪੇਪਰ ਦੇ ਵਿੱਚ ਅਣਡਿੱਠਾ ਪੈਰਾ ਇਹ ਆਉਂਦਾ ਹੈ ਤੇ ਮੈਂ ਤਾਂ ਅਕਸਰ ਇਸ ਨੂੰ ਮੁਫਤ ਦੇ ਨੰਬਰ ਕਹਿੰਦਾ ਹਾਂ। ਸੋ ਬੜੇ ਹੀ ਧਿਆਨ ਨਾਲ ਇਸ ਪੈਰੇ ਨੂੰ ਪੜ੍ਹੋ, ਪ੍ਰਸ਼ਨਾਂ ਨੂੰ ਪੜ੍ਹੋ ਤੇ ਤੁਹਾਡੇ ਇਹ ਵਾਲੇ ਮੁਫਤ ਦੇ ਨੰਬਰ ਤੁਹਾਡੀ ਝੋਲੀ ਵਿੱਚ ਪੈ ਜਾਣਗੇ। ਧੰਨਵਾਦ ਜੀਓ।